ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ ਜੀ, ਉਹ ਹੈਗੀ ਆ ਜੀ, ਉਹਨਾਂ ਦੀ ਫਿਟਿੰਗ ਹੈਗੀ ਆ, ਬ੍ਰੈਸਟ ਤੋਂ ਹੈਗੀ ਆ ਉਹਨਾਂ ਦੀ ਫਿਟਿੰਗ 22 ਇੰਚ ਔਰ ਕਮਰ ਤੋਂ ਹੈਗੀ ਆ ਜੀ 20.5 ਇੰਚ ਔਰ ਹਿੱਪ ਤੋਂ ਹੈਗੀ ਆ 23 ਇੰਚ, ਠੀਕ ਹੈ। ਜਿਨ੍ਹਾਂ ਦੀ ਵੀ ਇਹ ਫਿਟਿੰਗ ਹੈਗੀ ਆ, ਉਹ ਧਿਆਨ ਨਾਲ ਦੇਖ ਲਿਓ ਕਿ ਮੈਂ ਤੀਰਾ ਕਿੰਨਾ ਲੈਣੀ ਆ ਇਹਦੇ ਵਿੱਚ ਤੇ ਮੋਢਾ ਕਿੰਨਾ ਲੈਣਾ ਤੇ ਗਲੇ ਮੈਂ ਜਿਹੜੇ ਹੈਗੇ ਨੇ ਉਹ ਗਲੇ ਕਿੱਦਾਂ ਰੱਖਣੇ ਆ, ਠੀਕ ਹੈ, ਕਿੰਨੇ ਇੰਚ ਤੇ ਰੱਖਣਾ ਹੁੰਦਾ ਗਲਾ ਤੇ ਜਿੰਨੇ ਇੰਚ ਵੀ ਗਲਾ ਹੁੰਦਾ ਆਪਾਂ ਉਸ ਹਿਸਾਬ ਨਾਲ ਹੀ ਉਹਦਾ ਤੀਰਾ ਰੱਖਣਾ ਹੁੰਦਾ, ਠੀਕ ਹੈ। ਜੇ ਕਿਸੇ ਦੀ ਫਿਟਿੰਗ ਇਹਦੇ ਨਾਲੋਂ ਜਿੰਨੀ ਮੈਂ ਦੱਸ ਰਹੀ ਹਾਂ ਹੁਣ ਤੁਹਾਡੀ ਅੱਧਾ ਇੰਚ ਜਾਂ 1 ਇੰਚ ਦਾ ਫਰਕ ਹੋਵੇ ਤਾਂ ਤੁਸੀਂ ਤੀਰਾ ਔਰ ਮੋਢਾ ਇਸੇ ਹਿਸਾਬ ਨਾਲ ਰੱਖ ਸਕਦੇ ਹੋ, ਉਹਦੇ ਵਿੱਚ ਜ਼ਿਆਦਾ ਕੋਈ ਇੰਨਾ ਫਰਕ ਨਹੀਂ ਪੈਂਦਾ ਹੈਗਾ, ਠੀਕ ਹੈ। ਮੰਨ ਲਓ ਜਿਵੇਂ ਹੁਣ ਇਹ 22 ਬ੍ਰੈਸਟ ਦੀ ਹੈਗੀ, ਜੇ ਕਿਸੇ ਦੀ 20 ਹੈਗੀ ਆ ਜਾਂ 21 ਹੈਗੀ ਆ ਤਾਂ ਉਹ ਸੇਮ ਹੀ ਆਊਗਾ ਉਹਦੇ ਵਿੱਚ ਤੀਰਾ, ਠੀਕ ਹੈ। ਸਿਰਫ ਗਲਿਆਂ ਦਾ ਫਰਕ ਹੁੰਦਾ, ਜੇ ਗਲੇ ਆਪਣੇ ਵੱਡੇ ਛੋਟੇ ਹੁੰਦੇ ਆ ਤਾਂ ਉਸ ਹਿਸਾਬ ਨਾਲ ਆਪਾਂ ਫਿਰ ਉਹਦਾ ਤੀਰਾ ਵੀ ਵੱਡਾ ਛੋਟਾ ਕਰਨਾ ਪੈਂਦਾ ਆਪਾਂ ਨੂੰ, ਠੀਕ ਹੈ ਜੀ। ਤੁਸੀਂ ਬਸ ਹੁਣ ਹਿਸਾਬ ਲਾ ਲਿਓ, ਜਿਸ ਹਿਸਾਬ ਨਾਲ ਮੈਂ ਗਲਾ ਦੱਸੂਗੀ ਉਹ ਤਾਂ ਤੁਸੀਂ ਉਸ ਹਿਸਾਬ ਨਾਲ ਤੀਰਾ ਔਰ ਮੋਢਾ ਰੱਖਣਾ, ਠੀਕ ਹੈ ਜੀ। ਦੇਖੋ, ਇਹਨਾਂ ਦੀ ਲੈਂਥ ਹੈਗੀ ਆ ਜੀ, ਆਪਾਂ ਇਹਨਾਂ ਦੀ ਲੈਂਥ ਰੱਖਣੀ ਹੈਗੀ 38 ਇੰਚ ਤਿਆਰ ਰੱਖਣੀ ਹੈ, ਠੀਕ ਹੈ। ਮੈਂ 39 ਇੰਚ ਰੱਖ ਕੇ ਨੀਚੇ 3 ਇੰਚ ਫੋਲਡਿੰਗ ਦਾ ਲਵਾਂਗੀ, ਠੀਕ ਹੈ। ਮਤਲਬ ਕਿ ਮੈਂ 42 ਇੰਚ ਤੇ ਕਟਿੰਗ ਕਰੂੰਗੀ ਤੇ 39 ਇੰਚ ਤੇ ਮੈਂ ਇੱਥੇ ਨਿਸ਼ਾਨ ਲਗਾ ਲਿਆ ਆ, ਇਹਨਾਂ ਦਾ ਫੋਲਡਿੰਗ ਦਾ ਹੋ ਗਿਆ, ਠੀਕ ਹੈ। ਇਹ 38 ਬਣ ਕੇ ਰੈਡੀ ਹੋ ਜਾਊਗੀ ਕਿਉਂਕਿ ਆਪਣੀ ਅੱਧਾ ਇੰਚ ਉੱਪਰੋਂ ਮੋਢੇ ਦੀਆਂ ਸਲਾਈਆਂ 'ਚ ਜਾਊਗਾ ਔਰ ਅੱਧਾ ਇੰਚ ਜਿਹੜਾ ਹੁੰਦਾ ਉਹ ਆਪਣੀ ਫਿਟਿੰਗ ਵਾਲੀ ਸਿਲਾਈ ਲੈ ਜਾਂਦੀ ਹੁੰਦੀ ਹੈ, ਕਿਉਂਕਿ ਇਹ ਗੋਲ ਕਰਕੇ ਲੱਗਦੀ ਹੁੰਦੀ ਹੈ ਹਨਾ ਸਿਲਾਈ, ਅੱਧਾ ਇੰਚ ਇਹਦੇ ਵਿੱਚ ਚਲਾ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਦੇਖੋ, ਮੈਂ ਇਹਨਾਂ ਦਾ ਤੀਰਾ ਰੱਖੂੰਗੀ 7 ਇੰਚ, ਠੀਕ ਹੈ। ਇਹਨਾਂ ਦੀ 22 ਬ੍ਰੈਸਟ ਦੀ ਫਿਟਿੰਗ ਹੈ, ਮੈਂ 7 ਇੰਚ ਰੱਖੂੰਗੀ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਉਂ ਰੱਖੂੰਗੀ 7। ਉਦਾਂ ਮੈਂ 22 ਬ੍ਰੈਸਟ ਦੇ ਵਿੱਚ 6.5 ਇੰਚ ਤੀਰਾ ਰੱਖਦੀ ਹੁੰਨੀ ਆ, 6.5 ਬਹੁਤ ਹੁੰਦਾ। ਉਹ ਉਦੋਂ ਹੁੰਦਾ ਜਦੋਂ ਤੁਹਾਡਾ ਬੈਕ ਵਾਲਾ ਗਲਾ 7 ਹੋਵੇ ਜਾਂ 6.5 ਹੋਵੇ, ਠੀਕ ਹੈ, ਫਿਰ ਤਾਂ ਤੁਸੀਂ 6.5 ਲੈਣਾ ਤੀਰਾ। ਪਰ ਜੇ ਤੁਹਾਡਾ ਬੈਕ ਵਾਲਾ ਨੈਕ ਜ਼ਿਆਦਾ ਛੋਟਾ ਹੈਗਾ, ਹੁਣ ਜਿਵੇਂ ਇਹਨਾਂ ਦਾ ਮੈਂ ਸਾਰਾ 3 ਜਾਂ 4 ਇੰਚ ਦਾ ਹੀ ਨੈਕ ਬਣਾਉਣਾਗਾ, ਮਤਲਬ 3 ਇੰਚ ਤੇ ਰੈਡੀ ਰਹਿ ਜਾਊਗਾ, 4 ਇੰਚ ਤੇ ਮੈਂ ਕਟਿੰਗ ਕਰੂੰਗੀ, ਤਾਂ ਮੈਂ ਇਹਨਾਂ ਦਾ ਤੀਰਾ ਜਿਹੜਾ ਹੈਗਾ ਉਹ 7 ਇੰਚ ਰੱਖੂੰਗੀ। ਕਿਉਂਕਿ ਜਦੋਂ ਆਪਾਂ ਛੋਟੇ ਨੈਕ ਦੇ ਵਿੱਚ ਤੀਰਾ ਵੀ ਘੱਟ ਕਰ ਦਿੰਨੇ ਆ, ਫਿਰ ਕੀ ਹੁੰਦਾ, ਆਪਣੇ ਨਾ ਖਿੱਚ ਪੈਣ ਲੱਗ ਜਾਂਦੀ ਹੈ ਬੈਕ ਵਾਲੀ ਸਾਈਡ ਤੇ, ਇੱਥੇ ਮੋਢਿਆਂ ਤੇ ਵੀ ਖਿੱਚ ਪਊਗੀ ਆਪਣੇ, ਜੇ ਆਪਾਂ ਤੀਰਾ ਛੋਟਾ ਰੱਖ ਦਾਂਗੇ ਔਰ ਨੈਕ ਵੀ ਛੋਟਾ ਰੱਖ ਦਾਂਗੇ। ਇਸ ਲਈ ਤੁਸੀਂ ਇਹ ਹਿਸਾਬ ਰੱਖਿਆ ਕਰੋ ਬਸ, ਜਦੋਂ ਤੁਹਾਡਾ ਬੈਕ ਨੈਕ 3 ਜਾਂ 4 ਹੈਗਾ ਤਾਂ ਤੁਸੀਂ ਤੀਰਾ ਹਮੇਸ਼ਾ 7 ਹੀ ਰੱਖਿਆ ਕਰੋ। ਬੇਸ਼ੱਕ ਤੁਹਾਡਾ ਫਰੰਟ ਵਾਲਾ ਨੈਕ ਜਿਹੜਾ ਹੈਗਾ ਉਹ 6.5 ਹੋਵੇ, 6 ਹੋਵੇ, ਈਵਨ ਕਿ 7 ਤੱਕ ਵੀ ਹੋਵੇ ਤਾਂ ਵੀ ਤੁਸੀਂ ਨਾ 7 ਰੱਖ ਲਿਆ ਕਰੋ ਤੀਰਾ ਜਿਹੜਾ ਹੁੰਦਾ ਬੈਕ ਵਾਲਾ, ਕਿਉਂਕਿ ਬੈਕ ਵਾਲੇ ਗਲੇ ਤੋਂ ਜੇ ਆਪਾਂ ਛੋਟਾ ਰਹਿ ਗਏ ਨਾ, ਆਪਣੇ ਖਿੱਚ ਪੈਣ ਲੱਗ ਜਾਂਦੀ ਹੈ ਇੱਥੇ, ਠੀਕ ਹੈ, ਫਿਰ ਉਹ ਠੀਕ ਨਹੀਂ ਹੁੰਦੀ ਹੈਗੀ। ਤੇ ਜੇ ਤੁਹਾਡਾ ਬੈਕ ਵਾਲਾ ਨੈਕ ਥੋੜਾ ਜਿਹਾ ਡੀਪ ਹੈਗਾ, 7 ਤੱਕ ਹੈਗਾ, 6.5 ਤੱਕ ਹੈਗਾ, ਤਾਂ ਤੁਸੀਂ ਤੀਰਾ 6.5 ਰੱਖ ਲਿਆ ਕਰੋ, ਜਿਹੜੀ ਫਿਟਿੰਗ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਉਹਦੇ ਅਕੋਰਡਿੰਗ ਤੁਸੀਂ ਮਤਲਬ 21 ਦੇ ਵਿੱਚ ਵੀ ਇਹੀ ਰੱਖ ਸਕਦੇ ਹੋ ਤੀਰਾ ਜਿਹੜਾ ਮੈਂ ਤੁਹਾਨੂੰ ਦੱਸਿਆ, ਤੇ 20 ਦੇ ਵਿੱਚ ਵੀ ਇਹ ਰੱਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਤੀਰਾ ਮੈਂ ਇਹਨਾਂ ਦਾ ਲਵਾਂਗੀ 7 ਇੰਚ, ਕਿਉਂਕਿ ਇਹਨਾਂ ਦਾ ਬੈਕ ਵਾਲਾ ਨੈਕ ਛੋਟਾ ਹੈ, 3, 3.5 ਇੰਚ ਰੈਡੀ ਰਹੂਗਾ, ਠੀਕ ਹੈ। ਤੀਰਾ ਲੈ ਲਿਆ ਆਪਾਂ 7 ਔਰ ਮੋਢਾ ਵੀ ਆਪਾਂ 7 ਲਵਾਂਗੇ, ਠੀਕ ਹੈ।
ਹੁਣ ਦੇਖੋ ਬੈਕ ਜਦੋਂ ਆਪਣਾ ਨੈਕ ਛੋਟਾ ਹੋਵੇ, ਵੈਸੇ ਆਪਾਂ ਮੋਢਾ 7 7.5 ਲੈਂਦੇ ਆ। ਜਦੋਂ ਆਪਣਾ ਮਤਲਬ ਬਿਲਕੁਲ ਬੈਨ ਵਾਲਾ ਨੈਕ ਹੁੰਦਾ ਜਾਂ ਫਿਰ ਆਪਣਾ ਬੋਟ ਨੈਕ ਹੁੰਦਾ, ਉਦੋਂ ਆਪਾਂ ਤੀਰਾ ਲੈਂਦੇ ਆਂਗੇ, ਮਤਲਬ ਤੀਰਾ 7 ਰੱਖਦੇ ਆ ਔਰ ਮੋਢਾ ਵੀ ਜਿਹੜਾ ਹੈਗਾ ਉਹ 7.5 ਰੱਖਦੇ ਆ। ਪਰ ਇਹਦੇ ਵਿੱਚ ਆਪਾਂ ਮੋਢਾ 7 ਲਵਾਂਗੇ ਕਿਉਂਕਿ ਇਹਨਾਂ ਦਾ ਜਿਹੜਾ ਫਰੰਟ ਵਾਲਾ ਨੈਕ ਹੈਗਾ ਉਹ ਥੋੜਾ ਜਿਹਾ ਮਤਲਬ ਠੀਕ ਆ, ਉਹ ਜ਼ਿਆਦਾ ਛੋਟਾ ਨਹੀਂ ਹੈਗਾ, ਮਤਲਬ 6.5 ਇਹਨਾਂ ਦਾ ਨੈਕ ਆਊਗਾ, ਠੀਕ ਹੈ। ਇਸ ਲਈ ਆਪਾਂ 7 ਇੰਚ ਮੋਢਾ ਲਵਾਂਗੇ। ਇਹਦੇ ਵਿੱਚ ਆਪਾਂ 7 ਇੰਚ ਤੇ ਮੋਢਾ ਰੱਖ ਲਿਆ ਔਰ 14.5 ਇੰਚ ਤੇ ਆਪਾਂ ਇਹਨਾਂ ਦੀ ਫਿਟਿੰਗ ਰੱਖਾਂਗੇ, ਠੀਕ ਹੈ। ਔਰ 22.5 ਇੰਚ ਤੇ ਇਹਨਾਂ ਦੇ ਚਾਕ ਰੱਖਾਂਗੇ, ਤੁਸੀਂ 22 ਵੀ ਰੱਖ ਸਕਦੇ ਹੋ, ਠੀਕ ਹੈ। ਤੇ ਜਿਹੜਾ ਇਹ 7 ਵਾਲਾ ਨਿਸ਼ਾਨ ਆ, ਪਹਿਲਾਂ ਆਪਾਂ ਇੱਕ ਇਹਦੇ ਸਾਹਮਣੇ 7 ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਸਾਹਮਣਾ ਤੁਸੀਂ ਜ਼ਰੂਰ ਕਰ ਲਿਆ ਕਰੋ, ਫਿਰ ਤੁਹਾਨੂੰ ਕਾਟ ਪਾਉਣ ਦਾ ਪਤਾ ਲੱਗ ਜਾਂਦਾ। ਫਿਰ ਆਪਾਂ ਇਹਨੂੰ ਘਟਾ ਕੇ 6.5 ਕਰ ਦਾਂਗੇ, ਠੀਕ ਹੈ। ਪਹਿਲਾਂ 7 ਤੇ ਲਾਇਆ, ਫਿਰ 6.5 ਤੇ ਲਗਾਇਆ ਆਪਾਂ ਨਿਸ਼ਾਨ। ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਦਾਂ ਕਰਕੇ ਸਿੱਧਾ ਕਰ ਲਵਾਂਗੇ, ਠੀਕ ਹੈ। ਤੇ ਜਿਹੜਾ ਇਹ ਵਾਲਾ ਨਿਸ਼ਾਨ ਹੈ, ਇਹਨੂੰ ਇਦਾਂ ਕਰਕੇ ਤਿਕੋਣਾ ਕਰ ਦੇਵਾਂਗੇ। ਇਹ ਤੁਸੀਂ ਤਿਕੋਣਾ ਜ਼ਰੂਰ ਕਰਿਆ ਕਰੋ ਕਿਉਂਕਿ ਫਿਰ ਨਾ ਤੁਹਾਨੂੰ ਕਾਟ ਪਾਉਣ ਦਾ ਸਹੀ ਪਤਾ ਲੱਗ ਜਾਂਦਾ ਕਿੰਨੀ ਕੁ ਗੁਲਾਈ ਦੇਣੀ ਆਪਾਂ ਨੇ, ਠੀਕ ਹੈ ਜੀ। ਤੇ ਫਿਰ ਆਪਾਂ ਕੀ ਕਰਨਾ, ਦੇਖੋ ਇਹਨਾਂ ਦਾ ਬ੍ਰੈਸਟ ਦਾ ਨਿਸ਼ਾਨ ਹੈਗਾ 22 ਇੰਚ ਤੇ ਆਪਾਂ 11 ਇੰਚ ਤੇ ਲਗਾ ਲਾਂਗੇ ਇਦਾਂ ਹਾਫ ਕਰਕੇ, ਠੀਕ ਹੈ। ਤੇ ਇਹਨਾਂ ਦੀ ਕਮਰ ਹੈਗੀ ਹੈ ਜੀ 20.5 ਤੇ ਆਪਾਂ ਜੇ ਤਾਂ ਪਲੇਟਸ ਪਾਉਣੀਆਂ ਨੇ ਫਿਰ ਆਪਾਂ 1 ਇੰਚ ਵੱਧ ਰੱਖ ਲਿਆ ਕਰੋ, ਜਿਵੇਂ 20.5 ਆ ਤਾਂ 21.5 ਤੇ ਨਿਸ਼ਾਨ ਲਗਾਵਾਂਗੇ ਆਪਾਂ, ਠੀਕ ਹੈ। ਤੇ 10.75 ਤੇ ਮੈਂ ਨਿਸ਼ਾਨ ਲਗਾ ਲਿਆ ਇਹਨਾਂ ਦਾ, ਠੀਕ ਹੈ ਜੀ। ਤੇ ਇਹਨਾਂ ਦੀ ਕਮਰ ਹੈਗੀ ਆ ਜੀ 23 ਇੰਚ ਤੇ ਆਪਾਂ ਲਗਾਵਾਂਗੇ 11.5 ਇੰਚ ਤੇ ਨਿਸ਼ਾਨ, ਠੀਕ ਹੈ। ਤੇ ਹੁਣ ਆਪਾਂ ਇਹ ਨਿਸ਼ਾਨ ਨੂੰ ਐ ਕਰਕੇ ਸਿੱਧਾ ਕਰ ਲੈਣਾ, ਮੋਢੇ ਦੇ ਨਿਸ਼ਾਨ ਨੂੰ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਵੀ ਇਦਾਂ ਸਿੱਧਾ ਕਰ ਲਓ ਤੁਸੀਂ, ਠੀਕ ਹੈ। ਸਾਰੇ ਨਿਸ਼ਾਨਾਂ ਨੂੰ ਸਿੱਧਾ ਕਰ ਲਿਆ ਕਰੋ ਪਹਿਲਾਂ। ਹੁਣ ਦੇਖੋ ਜਿਹੜੀ ਮੋਢੇ ਦੀ ਕਾਟ ਹੈਗੀ ਆ ਉਹ ਆਪਾਂ ਕਿਵੇਂ ਪਾਉਣੀ ਆ। ਇਹ ਵਾਲਾ ਜਿਹੜਾ ਨਿਸ਼ਾਨ ਆ ਜਿਹੜਾ ਆਪਾਂ ਘਟਾ ਕੇ ਲਗਾਇਆ, ਉਹ ਤੋਂ ਆਪਾਂ 0.75 ਇੰਚ ਦਾ ਨਿਸ਼ਾਨ ਲਗਾਉਣਾ ਇਦਾਂ ਕਰਕੇ, ਠੀਕ ਹੈ। ਤੇ ਇਹ 1.75 ਤੇ ਲਗਾਉਣਾ ਪਿਛਲੇ ਵਾਲੇ ਦਾ। ਇਹ 1.75 ਇੰਚ ਤੇ ਜਿਹੜੀ ਕਾਟ ਆ ਉਹ ਬਿਲਕੁਲ ਸਹੀ ਆਉਂਦੀ ਆ। ਤੁਸੀਂ ਸਾਰੇ ਨਾਪਾਂ ਦੇ ਵਿੱਚ 0.75 ਇੰਚ ਤੇ ਔਰ 1.75 ਇੰਚ ਤੇ ਹੀ ਪਾਉਣੀ ਹੁੰਦੀ ਆ ਕਾਟ। ਬਸ ਤੀਰਾ ਜਿਹੜਾ ਹੁੰਦਾ ਉਹ ਵੱਧ ਘੱਟ ਕਰਨਾ ਹੁੰਦਾ ਔਰ ਮੋਢਾ ਜਿਹੜਾ ਹੈਗਾ ਉਹ ਵੱਧ ਘੱਟ ਕਰਨਾ ਹੁੰਦਾ ਆਪਾਂ ਨੇ, ਠੀਕ ਹੈ। ਤੇ ਹੁਣ ਆਪਾਂ ਦੇਖੋ ਪਿਛਲੇ ਪੱਲੇ ਦੀ ਏਦਾਂ ਕਾਟ ਪਾ ਦਾਂਗੇ ਇਹ 'ਚ, ਠੀਕ ਹੈ। ਤੇ ਇਹ ਮੂਹਰਲੇ ਪੱਲੇ ਦੀ ਹੋ ਗਈ 0.75 ਇੰਚ ਤੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਮੋਢੇ ਦੀ ਕਾਟ। ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਵਾਲਾ ਨਿਸ਼ਾਨ ਆ ਇਹ ਤੋਂ 3 ਇੰਚ ਨੀਚੇ ਇੱਕ ਨਿਸ਼ਾਨ ਲਗਾਉਣਾ ਆਪਾਂ ਨੇ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਆਪਾਂ ਐ ਕਰਕੇ ਸਿੱਧਾ ਕਰ ਲੈਣਾ, ਠੀਕ ਹੈ। ਹੁਣ ਫਿਰ ਇਹਨੂੰ ਆ ਜਿਹੜੀ ਆਪਾਂ 22 ਇੰਚ ਆਪਣੀ ਬ੍ਰੈਸਟ ਦੀ ਫਿਟਿੰਗ ਆਪਾਂ ਇਹਨੂੰ ਘਟਾ ਕੇ ਇਦਾਂ 21.5 ਤੇ ਕਰ ਦੇਣਾ, ਠੀਕ ਹੈ। ਇਹਦੇ ਨਾਲ ਤੁਹਾਡੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਪਊਗਾ, ਇਹ ਸਿਰਫ ਮੋਢੇ ਦੇ ਝੋਲ ਖਾਤਰ ਹੁੰਦੀ ਹੈ, ਠੀਕ ਹੈ।
ਇਹ ਏਦਾਂ ਟੇਢਾ ਕਰਕੇ ਨਿਸ਼ਾਨ ਲਗਾ ਦੇਣਾ ਤੁਸੀਂ, ਇਹ ਤੁਹਾਡੀ ਫਿਟਿੰਗ ਇੱਥੋਂ ਮੋਢੇ ਦੇ ਵਿੱਚ ਝੋਲ ਨਹੀਂ ਪਊਗਾ ਇਹਦੇ ਨਾਲ। ਹੁਣ ਦੇਖੋ, ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਉਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਰਹਿਣੀ ਆ ਵੀਡੀਓ ਦੇ ਵਿੱਚ, ਇਹ ਆਪਾਂ ਆਹ 3 ਇੰਚ ਵਾਲੇ ਨਿਸ਼ਾਨ ਤੋਂ ਲਗਾਉਣਾ ਏਦਾਂ ਕਰਕੇ, ਠੀਕ ਹੈ। ਜਦੋਂ ਪਲੇਟਾਂ ਵਾਲੀ ਕਮੀਜ਼ ਹੁੰਦੀ ਹੈ ਤਾਂ ਉਹਦੀ ਫਿਟਿੰਗ ਥੋੜੀ ਜਿਹੀ ਸਿੱਧੀ ਜਿਹੀ ਆਉਂਦੀ ਹੁੰਦੀ ਹੈ, ਕਿ ਜਦੋਂ ਪਲੇਟਾਂ ਪੈਣਗੀਆਂ ਫਿਰ ਇਹ ਇੱਥੇ ਤੱਕ ਆ ਜਾਂਦੀ ਹੁੰਦੀ ਹੈਗੀ, ਠੀਕ ਹੈ। ਫਿਰ ਇਹ ਅੰਦਰ ਨੂੰ ਵੜ ਜਾਂਦੀ ਹੁੰਦੀ ਹੈ ਫਿਟਿੰਗ। ਹਜੇ ਇਹਦੀ ਫਿਟਿੰਗ ਸਿੱਧੀ ਜਿਹੀ ਹੀ ਆਊਗੀ ਕਿਉਂਕਿ ਇਹ ਤੇ ਪਲੇਟਾਂ ਪੈਣੀਆਂ ਨੇ, ਠੀਕ ਹੈ। ਤੇ ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਜਿਨ੍ਹਾਂ ਦਾ ਹੁਣ ਪੇਟ ਵਗੈਰਾ ਹੁੰਦਾ, ਉਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਆ ਉਹ ਪਲੇਟਸ ਨਾਲ ਹੀ ਸਹੀ ਆਉਂਦੀ ਆ, ਕਿਉਂਕਿ ਉਹਨਾਂ ਦੀ ਫਿਟਿੰਗ ਦੇ ਨਿਸ਼ਾਨ ਬਿਲਕੁਲ ਸਿੱਧੇ ਜਿਹੇ ਹੁੰਦੇ ਨੇ। ਜਦੋਂ ਉਹਨਾਂ ਦੇ ਪਲੇਟਾਂ ਪੈਂਦੀਆਂ ਨੇ ਫਿਰ ਉਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਆ ਉਹ ਪੇਟ ਤੋਂ ਸਹੀ ਆ ਜਾਂਦੀ ਆ ਬਿਲਕੁਲ, ਠੀਕ ਹੈ। ਤੇ ਜਿਹੜਾ ਇਹ ਅੱਧੇ ਇੰਚ ਦਾ ਨਿਸ਼ਾਨ ਲਗਾਇਆ ਆਪਾਂ ਘਟਾ ਕੇ, ਮੈਂ ਤੁਹਾਨੂੰ ਦੱਸਿਆ ਇਹ ਤੁਸੀਂ ਜ਼ਰੂਰ ਲਗਾਉਣਾਗਾ, ਕਿਉਂਕਿ ਫਿਰ ਆਪਣੇ ਮੋਢੇ ਦੇ ਵਿੱਚ ਝੋਲ ਨਹੀਂ ਪੈਂਦਾ ਹੁੰਦਾ, ਠੀਕ ਹੈ। ਤੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲਾਂਗੇ, ਉੱਪਰੋਂ 11.5 ਇੰਚ ਤੇ ਨਿਸ਼ਾਨ ਲਗਾਉਣਾ, ਠੀਕ ਹੈ। ਜਿਹੜੇ ਇਹ ਪਲੇਟਾਂ ਦੇ ਨੇ, ਇਹ ਮੈਂ ਤੁਹਾਨੂੰ ਸਿਰਫ ਪਾ ਕੇ ਦਿਖਾ ਰਹੀ ਹਾਂ ਪਲੇਟਾਂ, ਵੈਸੇ ਇਹਨਾਂ ਦੇ ਆਪਾਂ ਫਰੰਟ ਦੇ ਵਿੱਚ ਪਾਵਾਂਗੇ ਨਹੀਂ, ਕਿਉਂਕਿ ਇਹ ਗਲਾ ਬਣਾ ਹੋਇਆ ਆ ਗਿਆ ਨਾ, ਇਹਨਾਂ ਦੇ ਬੈਕ ਸਾਈਡ ਤੇ ਹੀ ਪਲੇਟਾਂ ਪਾਵਾਂਗੇ, ਠੀਕ ਹੈ। ਜੇ ਤੁਹਾਡੇ ਏਦਾਂ ਕਢਾਈ ਵਗੈਰਾ ਹੈਗੀ ਹੈ ਤਾਂ ਤੁਸੀਂ ਸਿਰਫ ਬੈਕ ਸਾਈਡ ਤੇ ਹੀ ਪਲੇਟਾਂ ਪਾ ਲਓ, ਤੁਹਾਡੀ ਫਿਟਿੰਗ ਜਿਹੜੀ ਹੈਗੀ ਉਹ ਬਿਲਕੁਲ ਵਧੀਆ ਆ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਪਲੇਟਾਂ ਦੇ ਨਿਸ਼ਾਨ ਤੁਸੀਂ ਏਦਾਂ ਕਰਕੇ 11.5 ਇੰਚ ਤੇ ਲਗਾ ਲਓ। ਤੇ ਜੇ ਤੁਹਾਡੇ ਕਢਾਈ ਹੋਵੇ ਨਾ ਸੂਟ ਦੇ ਵਿੱਚ ਤਾਂ ਤੁਸੀਂ ਇਹਨੂੰ ਵੱਧ ਘੱਟ ਵੀ ਕਰ ਸਕਦੇ ਹੋ, ਜਿਹੜਾ ਆਹ ਸਪੇਸ ਹੁੰਦਾ ਨਾ, ਠੀਕ ਹੈ, ਇਹਨੂੰ ਥੋੜਾ ਜਿਹਾ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਇਹ ਤਾਂ ਜ਼ਿਆਦਾ ਹੋ ਗਿਆ ਸਪੇਸ, 4.5 ਇੰਚ ਹੋ ਗਿਆ, ਠੀਕ ਹੈ। 4.5 ਤਾਂ ਮੈਂ ਤਾਂ ਹੀ ਇਹ 'ਚ ਪਲੇਟ ਪਾਉਂਗੀ ਨਹੀਂ, ਬੈਕ ਸਾਈਡ ਤੇ ਹੀ ਪਾਉਂਗੀ। ਜੇ ਤੁਸੀਂ ਪਾਉਣੀਆਂ ਨੇ ਤਾਂ ਤੁਸੀਂ ਏਦਾਂ 11.5 ਇੰਚ ਤੇ ਨਿਸ਼ਾਨ ਲਗਾ ਲਿਆ ਕਰੋ, ਠੀਕ ਹੈ। ਤੇ ਆਪਾਂ 7.5 ਇੰਚ ਤੇ ਇਹ ਵਾਲੀ ਪਲੇਟ ਹੁੰਦੀ ਆ ਆਪਣੀ, ਠੀਕ ਹੈ ਜੀ। ਤੇ ਇਹ ਪਲੇਟ ਨੂੰ ਆਪਾਂ ਏਦਾਂ ਕਰਕੇ ਸਿੱਧਾ ਕਰ ਲਓ, ਠੀਕ ਹੈ। ਤੇ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਨੇ, ਦੇਖੋ ਜੇ ਕਿਸੇ ਦੀ ਬ੍ਰੈਸਟ ਹੈਵੀ ਹੈਗੀ ਆ ਤਾਂ ਤੁਸੀਂ ਇਹ 2.5 ਇੰਚ ਦਾ ਵੀ ਦੇ ਸਕਦੇ ਹੋ ਗੈਪ, ਤੇ ਤੁਸੀਂ 2 ਇੰਚ ਤੇ ਵੀ ਰੱਖ ਸਕਦੇ ਹੋ, ਠੀਕ ਹੈ। ਮੈਂ ਇਹਦਾ ਗੈਪ ਜਿਹੜਾ ਹੈਗਾ ਉਹ 2 ਇੰਚ ਤੇ ਰੱਖੂੰਗੀ। ਫਿਰ ਆਪਾਂ ਕੀ ਕਰਨਾ, ਇਹਦਾ ਹਾਫ ਕਰ ਲੈਣਾ ਏਦਾਂ ਕਰਕੇ, ਆਹ ਵਾਲੀ ਪਲੇਟ ਦਾ ਤੇ ਇਹ ਦੋਨਾਂ ਵਿਚਕਾਰਲਾ ਜਿਹੜਾ ਗੈਪ ਆ, ਇੱਥੋਂ ਆਪਾਂ ਨਿਸ਼ਾਨ ਲਗਾਉਣਾ ਇੱਕ 2 ਇੰਚ ਤੇ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਨਿਸ਼ਾਨ ਨੂੰ ਆ ਜਿਹੜਾ ਆਹ ਨਿਸ਼ਾਨ ਹੈ ਇਹਦੇ ਨਾਲ ਸਿੱਧਾ ਕਰ ਦੇਣਾ ਏਦਾਂ ਕਰਕੇ, ਠੀਕ ਹੈ। ਦੇਖੋ ਇਹ ਗੈਪ ਜ਼ਿਆਦਾ ਹੋ ਗਿਆ ਤਾਂ ਕਰਕੇ ਥੋੜੀ ਜਿਹੀ ਪਲੇਟ ਏਦਾਂ ਹੋ ਗਈ। ਉੱਦਾਂ ਆਪਾਂ ਜੇ ਇੱਥੇ 4 ਇੰਚ ਤੇ ਨਿਸ਼ਾਨ ਲਗਾਉਂਦੇ ਤਾਂ ਇਹ ਥੋੜਾ ਜਿਹਾ ਹੋਰ ਹਿਸਾਬ ਨਾਲ ਹੋ ਜਾਣੀ ਸੀ, ਠੀਕ ਹੈ। ਜਿਹੜੀ ਇਹ ਪਲੇਟ ਹੈਗੀ ਆ, ਆਹ ਵਾਲਾ ਜਿਹੜਾ ਨਿਸ਼ਾਨ ਹੈਗਾ ਇਹਨੂੰ ਏਦਾਂ ਸਿੱਧਾ ਕਰ ਦਿਓ ਤੁਸੀਂ। ਇਹ ਇਹਦੇ ਵਿੱਚ ਦੀ ਨਹੀਂ ਜਾਣਾ ਚਾਹੀਦਾ, ਫਿਟਿੰਗ ਵਾਲੇ ਨਿਸ਼ਾਨ ਦੇ ਵਿੱਚ ਦੀ ਨਹੀਂ ਜਾਣਾ ਚਾਹੀਦਾ। ਜਿਹੜਾ ਆਪਣਾ ਆਹ ਨਿਸ਼ਾਨ ਆਪਾਂ ਏਦਾਂ ਸਿੱਧਾ ਕਰਿਆ ਨਾ, ਉਹਦੇ ਨਾਲ ਮਿਲਣਾ ਚਾਹੀਦਾ ਇਹ ਐਂ ਜਾ ਕੇ। ਇੱਥੋਂ ਦੀ ਨਹੀਂ ਤੁਸੀਂ ਵਿੱਚ ਐ ਨਹੀਂ ਕਰਨਾ ਹੈਗਾ ਇਹ ਪਲੇਟ ਦੇ ਨਿਸ਼ਾਨ ਨੂੰ, ਫਿਰ ਇੱਥੋਂ ਫਿਟਿੰਗ ਸਾਡੀ ਖਰਾਬ ਹੋ ਜੂਗੀ ਸਾਰੀ। ਜਿਹੜਾ ਇਹ ਵਾਲਾ ਕੋਨਾ ਇਹਦੇ ਨਾਲ ਮੈਚ ਕਰਨਾ ਆਪਾਂ, ਠੀਕ ਹੈ, ਇਹ ਵਾਲੀ ਪਲੇਟ ਨੂੰ, ਠੀਕ ਹੈ ਜੀ। ਤੇ ਹੁਣ ਆਪਣੇ ਲੱਗ ਗਏ ਨੇ ਪਲੇਟਾਂ ਦੇ ਨਿਸ਼ਾਨ ਤੇ ਆਪਾਂ ਹੁਣ ਇਹਦੀ ਕਟਿੰਗ ਕਰ ਲਾਂਗੇ।
ਤੇ ਮੈਂ ਇਹਦਾ ਘੇਰਾ ਲਾਇਆ ਨਹੀਂ ਸੀਗਾ ਕਿਉਂਕਿ ਇਹ ਕੱਪੜਾ ਬਸ ਇੰਨਾ ਕੁ ਸੀਗਾ। ਤੇ ਘੇਰਾ ਜਿਹੜਾ ਹੈਗਾ ਆਪਾਂ ਉਹ 13 ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਇਹਨਾਂ ਦੀ 23 ਇੰਚ ਤੇ ਚਾਕ ਫੋਲਡ ਹੋਣਗੇ, ਠੀਕ ਹੈ। 26 ਇੰਚ ਤੇ ਆਪਾਂ ਇਦਾਂ ਕਰਕੇ 3 ਇੰਚ ਵੱਧ ਰੱਖ ਲਿਆ, ਠੀਕ ਹੈ ਜੀ। 23, 24, 25, 26, ਮਤਲਬ 3 ਇੰਚ ਆਪਾਂ ਵੱਧ ਰੱਖ ਲਿਆ ਚਾਕਾਂ ਦੇ ਵਿੱਚ। ਤੇ ਇੱਥੇ ਆਪਾਂ ਨਿਸ਼ਾਨ ਲਗਾ ਕੇ ਇਹਦੀ ਕਟਿੰਗ ਕਰ ਲੈਣੀ ਆ। ਕਿਉਂਕਿ ਇਹ ਕੱਪੜਾ ਸਿਰਫ ਇੰਨਾ ਕੁ ਸੀਗਾ, ਮੈਂ ਏਦਾਂ ਹੀ ਰੱਖ ਲਿਆ ਸੀ ਇਹਨੂੰ ਫੋਲਡ ਕਰਕੇ, ਠੀਕ ਹੈ। ਤੇ ਇੱਥੇ ਆਪਾਂ ਕੱਟ ਦੇ ਨਿਸ਼ਾਨ ਜ਼ਰੂਰ ਲਗਾ ਲੈਣੇ ਨੇ। ਇਹਦੇ ਨਾਲ ਕੀ ਹੁੰਦਾ, ਫਿਰ ਸਾਡੇ ਪੱਲੇ ਜੜਨ ਵੇਲੇ ਆਪਾਂ ਨੂੰ ਸੌਖ ਹੋ ਜਾਂਦੀ ਹੈ, ਠੀਕ ਹੈ। ਤੇ ਇੱਥੇ ਵੀ ਕੱਟ ਦੇ ਨਿਸ਼ਾਨ ਤੁਸੀਂ ਜ਼ਰੂਰ ਲਗਾ ਲਿਆ ਕਰੋ, ਕਿਉਂਕਿ ਫਿਰ ਫਿਟਿੰਗ ਜਦੋਂ ਆਪਣੀ ਆਉਂਦੀ ਹੈ ਨਾ, ਫਿਰ ਬਿਲਕੁਲ ਪਰਫੈਕਟ ਉਸ ਤਰੀਕੇ ਨਾਲ ਜੜੀ ਜਾਂਦੀ ਹੁੰਦੀ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਇੱਥੇ ਕਾਟ ਪਾ ਲੈਣੀ ਹੈ ਇਹਦੀ। ਇਹ ਫਰੰਟ ਵਾਲੇ ਪੱਲੇ ਦੀ ਕਾਟ ਆਪਣੀ, ਇਹ ਹੋ ਗਈ ਆਪਣੀ ਫਰੰਟ ਵਾਲੇ ਪੱਲੇ ਦੀ ਕਾਟ, ਠੀਕ ਹੈ। ਹੁਣ ਦੇਖੋ, ਵੈਸੇ ਤਾਂ ਮੈਂ ਪੱਲਾ ਡਾਊਨ ਕਰਕੇ ਰੱਖ ਲੈਂਦੀ ਹੁੰਨੀ ਆ, ਪਰ ਕਈ ਭੈਣਾਂ ਨੂੰ ਨਹੀਂ ਪਤਾ ਲੱਗਦਾ ਹੈਗਾ, ਤਾਂ ਆਪਾਂ ਇਹਦੇ ਵਿੱਚ ਕਾਟ ਪਾ ਦੇਣੀ ਏਦਾਂ, ਠੀਕ ਹੈ, ਮੂਹਰਲੇ ਪੱਲੇ 'ਚ। ਇਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਗਲਾ ਹੁੰਦਾ ਨਾ, ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ ਹੈਗਾ, ਮਤਲਬ ਮੋਢੇ ਦੇ ਵਿਚਕਾਰ ਰਹਿੰਦੀ ਹੁੰਦੀ ਹੈ ਇਹ ਸਿਲਾਈ, ਮੂਹਰੇ ਵੀ ਨਹੀਂ ਆਉਂਦਾ ਔਰ ਪਿੱਛੇ ਵੀ ਨਹੀਂ ਜਾਂਦਾ ਹੈਗਾ ਗਲਾ। ਜਿਵੇਂ ਆਪਣਾ ਗਲਾ ਪਿੱਛੇ ਨੂੰ ਡਿੱਗਣ ਲੱਗ ਜਾਂਦਾ, ਤੁਸੀਂ ਏਦਾਂ ਕਰਕੇ ਕਾਟ ਪਾ ਦਿਓ, ਠੀਕ ਹੈ। ਤੇ ਪਿਛਲੇ ਪੱਲੇ 'ਚ ਵੀ ਹਲਕਾ ਜਿਹਾ ਇਹਨੂੰ ਐਂ ਕਰ ਦਿਓ ਡਾਊਨ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਕਟਿੰਗ। ਦੇਖੋ, ਕਈ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇ ਕਿ ਕੱਪੜਾ ਸੈੱਟ ਕਰਨਾ ਨਹੀਂ ਦੱਸਿਆ ਹੈਗਾ। ਬਾਰ-ਬਾਰ ਵੀਡੀਓ ਦੇ ਵਿੱਚ ਮੈਂ ਜਦੋਂ ਦੱਸਦੀ ਹਾਂ ਕਿ ਏਦਾਂ ਪੱਲੇ ਫੋਲਡ ਕਰਕੇ ਰੱਖ ਲਓ, ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਦੇਖੋ, ਮੈਂ ਤੁਹਾਨੂੰ ਦੱਸਦੀ ਆ, ਮੈਂ ਫੋਲਡ ਕਰਕੇ ਏਦਾਂ ਰੱਖ ਲਿਆ ਸੀਗਾ ਸੂਟ, ਹਨਾ। ਤੇ ਮੈਂ 3-3 ਇੰਚ ਜ਼ਿਆਦਾ ਲਾਇਆ ਚਾਕਾਂ ਨਾਲੋਂ, ਮਤਲਬ ਜਿੰਨੇ ਇਹਦੇ ਚਾਕ ਫੋਲਡ ਹੋਣਗੇ 23 ਇੰਚ ਤੇ ਮੈਂ 26 ਇੰਚ ਕੱਪੜਾ ਲਾਇਆ, ਮਤਲਬ 13 ਇੰਚ ਕੱਪੜਾ ਲਾਇਆ ਫੋਲਡ ਕਰਕੇ, ਠੀਕ ਹੈ ਜੀ। ਤੇ ਨੀਚੋਂ ਜਿਹੜਾ ਘੇਰੇ ਦਾ ਹੈਗਾ ਉਹ 3 ਇੰਚ ਵੱਧ ਲਾਇਆ। ਤੇ ਹੁਣ ਆਪਾਂ ਇਹਦੀ ਬਾਹਾਂ ਦੀ ਕਟਿੰਗ ਕਰਾਂਗੇ, ਠੀਕ ਹੈ। ਤੇ ਏਦਾਂ ਹੀ ਹੁਣ ਜਿਹੜੇ ਫਿਟਿੰਗ ਦੇ ਨਿਸ਼ਾਨ ਨੇਗੇ, ਠੀਕ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਫਿਟਿੰਗ ਦੇ ਨਿਸ਼ਾਨ ਨੇ, ਤੁਸੀਂ ਏਦਾਂ ਕਰਕੇ ਨਾ ਐ ਪੱਲਾ ਫੋਲਡ ਕਰ ਲਿਆ ਕਰੋ ਤੇ ਇਹ ਏਦਾਂ ਕਰਕੇ ਨਾ ਆ ਜਾਂਦੇ ਹੁੰਦੇ ਨੇ ਇਹ ਨਿਸ਼ਾਨ, ਹਲਕੇ ਹਲਕੇ ਆ ਜਾਂਦੇ ਹੁੰਦੇ ਨੇ, ਫਿਰ ਤੁਸੀਂ ਇਹਨੂੰ ਡਾਰਕ ਕਰ ਲਿਆ ਕਰੋ, ਠੀਕ ਹੈ। ਤੇ ਏਦਾਂ ਹੀ ਪਲੇਟਸ ਦੇ ਵੀ ਨਿਸ਼ਾਨ ਆ ਜਾਂਦੇ ਹੁੰਦੇ ਨੇ। ਹੁਣ ਦੇਖੋ, ਇਹ ਆ ਗਏ ਥੋੜੇ ਥੋੜੇ, ਤੇ ਹੁਣ ਆਪਾਂ ਇਹਨਾਂ ਨੂੰ ਡਾਰਕ ਕਰ ਲਾਂਗੇ, ਠੀਕ ਹੈ ਜੀ।
ਠੀਕ ਹੈ, ਇੱਦਾਂ ਪੱਲਾ ਫੋਲਡ ਕਰਕੇ ਤੁਸੀਂ ਨਿਸ਼ਾਨ ਲਗਾ ਲਿਆ ਕਰੋ ਤੇ ਪਲੇਟਾਂ ਦੇ ਵੀ ਆ ਜਾਂਦੇ ਹੁੰਦੇ ਨੇ, ਇੱਦਾਂ ਹੀ ਤੁਸੀਂ ਪਲੇਟਾਂ ਦੇ ਨਿਸ਼ਾਨ ਲਗਾ ਲਿਆ ਕਰੋ। ਠੀਕ ਹੈ, ਤੇ ਹੁਣ ਆ ਗਏ ਇਹਦੀ ਬਾਹਾਂ। ਦੇਖੋ, ਇਹ ਬਾਹਾਂ ਦਾ ਜਿਹੜਾ ਕੱਪੜਾ ਹੈਗਾ, ਤੁਸੀਂ ਨਾ ਜਦੋਂ ਤੁਹਾਡੇ ਕੱਪੜੇ ਦੇ ਵਿੱਚ ਪੁੱਠ ਸਿੱਧ ਹੋਵੇ, ਇਹਦੇ ਵਿੱਚ ਤਾਂ ਪੁੱਠ ਸਿੱਧ ਹੈ ਨਹੀਂ ਗੀ ਇਹਦੇ ਕੱਪੜੇ ਦੀ, ਤਾਂ ਤੁਸੀਂ ਕੀ ਕਰਨਾ ਹੁੰਦਾ, ਜਦੋਂ ਇਦਾਂ ਮਿਲਾ ਕੇ ਰੱਖਣੀ ਹੁੰਦੀ ਆ ਬਾਂਹ, ਮਤਲਬ ਜਿਵੇਂ ਹੁਣ ਆਹ ਸਿੱਧਾ ਪਾਸਾ ਹੋ ਗਿਆ ਤਾਂ ਆਹ ਵੀ ਸਿੱਧਾ ਪਾਸਾ ਹੋਣਾ ਚਾਹੀਦਾ, ਸਿੱਧੇ ਨਾਲ ਸਿੱਧਾ ਪਾਸਾ ਮੈਚ ਹੋਣਾ ਚਾਹੀਦਾ। ਫਿਰ ਜਦੋਂ ਆਪਾਂ ਮੂਹਰਲੇ ਪੱਲਿਆਂ ਦੇ ਵਿੱਚ ਕਾਟ ਪਾਉਂਦੇ ਆ ਨਾ, ਫਿਰ ਉਹ ਇਕੱਠੀ ਕਾਟ ਪੈ ਜਾਂਦੀ ਹੁੰਦੀ ਆ। ਬਸ ਤੁਸੀਂ ਜੇ ਤੁਹਾਡਾ ਸੂਟ ਜਿਹੜਾ ਹੈਗਾ ਉਹ ਡਿਜ਼ਾਈਨ ਵਾਲਾ, ਤਾਂ ਤੁਸੀਂ ਇਹ ਧਿਆਨ ਰੱਖਣਾ ਵੀ ਸਿੱਧੇ ਨਾਲ ਸਿੱਧਾ ਪਾਸਾ ਮੈਚ ਹੋਣਾ ਚਾਹੀਦਾ। ਜੇ ਫਿਰ ਤੁਸੀਂ ਪੁੱਠਾ ਰੱਖ ਰਹੇ ਹੋ ਤਾਂ ਪੁੱਠੇ ਨਾਲ ਪੁੱਠਾ ਮੈਚ ਹੋਣਾ ਚਾਹੀਦਾ, ਫਿਰ ਤੁਹਾਡੀ ਜਿਹੜੀ ਕਾਟ ਆ ਉਹ ਬਿਲਕੁਲ ਸਹੀ ਪਊਗੀ। ਠੀਕ ਹੈ ਜੀ, ਤੇ ਮੈਂ ਇਦਾਂ ਫੋਰ ਫੋਲਡ ਕਰਕੇ ਰੱਖ ਲਿਆ ਕੱਪੜੇ ਨੂੰ। ਦੇਖੋ, ਹੁਣ ਆਪਾਂ ਇਹਦੇ ਮੋਢੇ ਦਾ ਨਿਸ਼ਾਨ ਕਿਵੇਂ ਲਾਉਣਾ ਉਹ ਮੈਂ ਤੁਹਾਨੂੰ ਦੱਸਦੀ ਆ, ਮੋਢੇ ਦੀ ਕਟਿੰਗ ਕਿਵੇਂ ਕਰਨੀ ਆ। ਦੇਖੋ, ਆਪਾਂ ਸੂਟ ਦਾ ਮੋਢਾ ਚੱਕਣਾ ਜਿਹੜਾ ਆਪਾਂ ਕਟਿੰਗ ਕੀਤੀ ਆ ਹਨਾ, ਇਹਨੂੰ ਆਪਾਂ ਨਾਪਣਾ ਹੈ ਗੁਲਾਈ ਦੇ ਵਿੱਚ, ਉੱਪਰੋਂ ਆਪਾਂ ਥੋੜਾ ਜਿਹਾ ਛੱਡ ਦਿਓ ਜਿੰਨੀ ਆਪਣੀ ਸਿਲਾਈ ਲੱਗੂਗੀ, ਤੇ ਇਹਨੂੰ ਨਾ ਐ ਗੁਲਾਈ ਦੇ ਵਿੱਚ ਘੁਮਾ ਕੇ ਆਪਾਂ ਨੇ ਨਾਪ ਲੈਣਾ। ਠੀਕ ਹੈ, ਤੇ ਦੇਖੋ ਹੁਣ ਇਹਨਾਂ ਦਾ 9.5 ਤੇ ਆ ਰਿਹਾ, ਜਿਹੜੀ ਆਪਾਂ ਘਟਾ ਕੇ ਲਗਾਈ ਹੈ ਨਾ ਫਿਟਿੰਗ ਦੀ ਨਿਸ਼ਾਨੀ, ਹੁਣ ਇਹ 9.5 ਤੇ ਆ ਰਿਹਾ। ਹੁਣ ਆਪਾਂ ਬਾਂਹ ਦਾ ਮੋਢਾ ਜਿਹੜਾ ਹੈਗਾ ਉਹ 9.5 ਤੇ ਹੀ ਕੱਟ ਕਰਾਂਗੇ। ਠੀਕ ਹੈ ਜੀ, ਤੇ ਦੇਖੋ ਇੱਧਰ ਇਹਦੀ ਬੰਦ ਵਾਲੀ ਸਾਈਡ ਹੈਗੀ, ਇਧਰੋਂ ਮੈਂ ਲੈਂਥ ਰੱਖੂੰਗੀ, ਪਹਿਲਾਂ ਮੈਂ ਮਾਰਜਨ ਦਾ ਰੱਖ ਲੂੰਗੀ ਮੂਹਰੇ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਲੈਂਥ ਨਾਪਾਂਗੇ। ਇਹਨਾਂ ਦੀ ਬਾਂਹ ਹੈਗੀ ਹੈ ਜੀ 15.5 ਇੰਚ, ਮੈਂ 16 ਇੰਚ ਤੇ ਨਿਸ਼ਾਨ ਲਗਾਉਂਗੀ। ਠੀਕ ਹੈ, 16 ਇੰਚ ਦੇ ਨਿਸ਼ਾਨ ਨੂੰ ਤੁਸੀਂ ਐਂ ਕਰਕੇ ਇਹਨੂੰ ਸਿੱਧਾ ਕਰ ਲਓ। ਠੀਕ ਹੈ, ਫਿਰ ਆਪਾਂ ਕੀ ਕਰਨਾ, ਆਪਣਾ 9.5 ਸੀ ਪੌਂਚਾ, ਆਪਣਾ ਮੋਢਾ 9.5 ਸੀਗਾ ਹਨਾ, ਆਪਾਂ ਇਦਾਂ 9 ਇੰਚ ਤੇ ਇੱਕ ਨਿਸ਼ਾਨ ਲਗਾ ਲਾਂਗੇ। ਠੀਕ ਹੈ, ਇਹਦੇ ਵਿੱਚ ਥੋੜਾ ਜਿਹਾ ਮੈਨੂੰ ਜੋੜ ਪਾਉਣਾ ਪਊਗਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਸਾਈਡ ਤੇ ਥੋੜਾ ਜੋੜ ਲੱਗਣਾ ਇਹਦੇ। ਜਿਵੇਂ ਹੁਣ ਆਪਾਂ 9 ਇੰਚ ਤੇ ਐ ਨਿਸ਼ਾਨ ਲਗਾ ਲਿਆ ਤੇ 3 ਇੰਚ ਆਪਾਂ ਕਾਟ ਦਾ ਨਿਸ਼ਾਨ ਲਗਾ ਲਿਆ ਇਦਾਂ। ਠੀਕ ਹੈ, ਤੇ ਜਦੋਂ ਆਪਾਂ ਇਹਨੂੰ ਐ ਤਕੋਨਾ ਕਰਕੇ ਨਾਪਾਂਗੇ ਨਾ ਤਾਂ ਇਹ 9.5 ਹੀ ਆ ਜਾਊਗਾ। ਠੀਕ ਹੈ, ਤਿਰਛਾ ਕਰਕੇ ਨਾਪ ਲਿਆ ਕਰੋ, ਫਿਰ ਤੁਹਾਡਾ ਮੋਢਾ ਇਦਾਂ ਸਹੀ ਆ ਜਾਇਆ ਕਰੂ। ਫਿਰ ਐ ਕਰਕੇ ਆਪਾਂ ਇੱਕ ਤਿਰਛਾ ਕਰਕੇ ਨਿਸ਼ਾਨ ਲਗਾ ਲਓ ਐ ਕਰਕੇ। ਮੈਂ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਆ, ਤਾਂ ਤੁਸੀਂ ਤਿਰਛਾ ਜ਼ਰੂਰ ਕਰਿਆ ਕਰੋ। ਠੀਕ ਹੈ, ਫਿਰ ਗੁਲਾਈ ਸਹੀ ਪੈ ਜਾਂਦੀ ਆ। ਫਿਰ ਇਦਾਂ ਸੈਂਟਰ ਕਰਕੇ ਇਹਦਾ ਇੱਥੇ ਪੌਣੇ ਇੰਚ ਤੇ ਨਿਸ਼ਾਨ ਲਗਾ ਲੈਣਾ, ਕਿਉਂਕਿ ਆਪਾਂ ਫਰੰਟ ਵਾਲੇ ਪੱਲੇ 'ਚ ਪੌਣੇ ਇੰਚ ਦੀ ਕਾਟ ਪਾਈ ਹੈ। ਠੀਕ ਹੈ ਜੀ, ਤੇ ਫਿਰ ਇਦਾਂ ਇਹਦੀ ਗੁਲਾਈ ਦੇ ਦੇਣੀ ਆਪਾਂ ਨੇ। ਠੀਕ ਹੈ, ਫਿਰ ਜਿੰਨਾ ਵੀ ਤੁਹਾਡਾ ਪੌਂਚਾ ਹੈਗਾ ਮੂਹਰੋਂ ਰੱਖ ਲਓ ਤੁਸੀਂ। ਮੈਨੂੰ 5 ਇੰਚ ਚਾਹੀਦਾ, ਇਹਨਾਂ ਦੀ ਬਾਂਹ ਪਤਲੀ ਹੈ ਥੋੜੀ ਜਿਹੀ। ਠੀਕ ਹੈ, ਤੇ ਐਂ ਕਰਕੇ ਆਪਾਂ ਨਿਸ਼ਾਨ ਲਗਾ ਲੈਣਾ ਤੇ ਉਹ ਤੁਸੀਂ ਦੇਖ ਲਿਆ ਕਰੋ, ਜੇ ਤੁਸੀਂ ਫਿਟਿੰਗ 'ਚ ਬਣਾਉਣੀ ਆ ਬਾਂਹ ਤਾਂ ਤੁਸੀਂ ਏਦਾਂ ਗੁਲਾਈ 'ਚ ਵੀ ਲਗਾ ਸਕਦੇ ਹੋ, ਨਹੀਂ ਤਾਂ ਸਟ੍ਰੇਟ ਲਗਾ ਲਓ ਬਿਲਕੁਲ। ਠੀਕ ਹੈ, ਇਹ ਆਪਣਾ ਮਾਰਜਨ ਹੋ ਗਿਆ ਤੇ ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ ਇਹਦੀ। ਠੀਕ ਹੈ, ਮੈਂ ਜੋੜ ਬਾਅਦ ਚੋਂ ਲਗਾ ਲੂੰਗੀ ਥੋੜਾ ਥੋੜਾ।
ਠੀਕ ਹੈ ਜੀ। ਹੁਣ ਦੇਖੋ ਜਿਹੜੇ ਇਹ ਪੱਲੇ ਨੇ ਦੋ, ਆਪਾਂ ਦੋ ਚੱਕਣੇ ਆ। ਬਸ ਤੁਸੀਂ ਧਿਆਨ ਰੱਖਣਾ ਤੁਹਾਡਾ ਸਿੱਧੇ ਨਾਲ ਸਿੱਧਾ ਪਾਸਾ ਮੈਚ ਹੋਣਾ ਚਾਹੀਦਾ ਬਿਲਕੁਲ। ਤੇ ਐ ਆਪਾਂ ਤਕੋਨੀ ਕਰਕੇ ਚ ਕਾਟ ਪਾ ਲੈਣੀ ਹੈਗੀ। ਹੁਣ ਦੇਖੋ ਦੋਨੇ ਪੱਲਿਆਂ 'ਚ ਇਕੱਠੀ ਕਾਟ ਪੈ ਗਈ ਆ ਆਪਣੇ, ਤੇ ਇੱਥੇ ਕੱਟ ਦੇ ਨਿਸ਼ਾਨ ਜ਼ਰੂਰ ਲਗਾ ਲਿਆ ਕਰੋ ਤੇ ਮੂਹਰੇ ਵੀ ਜ਼ਰੂਰ ਲਗਾ ਲਿਆ ਕਰੋ, ਠੀਕ ਹੈ ਜੀ। ਤੇ ਇਹ ਸੀ ਜੀ ਆਪਣੀ ਬਾਈ ਬ੍ਰੈਸਟ ਵਾਲੀ ਫਿਟਿੰਗ ਦੀ ਕਟਿੰਗ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।